ਗੁਰੂ ਪਿਆਰਿਓ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਵਾਹਿਗੁਰੂ ਪਰਮੇਸ਼ਰ ਦਾ ਨਾਮ ਸੁੱਖਾਂ ਦੀ ਮਣੀ ਆ। ਗੁਰਬਾਣੀ ਸੁੱਖ ਦੇਣ ਵਾਲੀ ਹੈ ਸਾਨੂੰ, ਪਰ ਇਹਦਾ ਵਾਸ ਕਿੱਥੇ ਹੁੰਦਾ? ਭਗਤ ਜਨਾ ਕੈ ਮਨ ਬਿਸਰਾਮ। ਇਹਦਾ ਟਿਕਾਣਾ ਭਗਤਾਂ ਦੇ ਹਿਰਦੇ ਵਿੱਚ ਆ, ਜਿਹੜੇ ਇਹਨੂੰ ਕਦੇ ਵਿਸਾਰਦੇ ਨਹੀਂ, ਜਿਹੜੇ ਰੱਬ ਨੂੰ ਕਦੇ ਭੁਲਾਉਂਦੇ ਨਹੀਂ। sukhmani sahib ਦੀ ਬਾਣੀ ਵਿੱਚ ਇੰਨੀ ਭਾਵ ਸ਼ਕਤੀ ਆ, ਬਾਬਾ ਨੰਦ ਸਿੰਘ ਜੀ ਦਾ ਬਚਨ ਆ ਵੀ ਇਹ ਸਾਡੇ ਕਰਮ ਵੀ ਬਦਲ ਸਕਦੀ ਆ। ਜਿਹੜੀ ਦਾਤ ਸਾਡੇ ਕਰਮਾਂ ਵਿੱਚ ਨਹੀਂ ਵੀ ਲਿਖੀ ਨਾ, ਉਹ ਵੀ ਸਾਨੂੰ ਮਿਲ ਜਾਂਦੀ ਆ। ਇੰਨੀ ਮਹਾਨਤਾ ਇਸ ਬਾਣੀ ਦੀ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤਰਸ ਕੀਤਾ, ਇਸ ਬਾਣੀ ਨੂੰ ਸਾਡੀ ਝੋਲੀ ਵਿੱਚ ਪਾਇਆ। ਪੂਰੀ ਬਾਣੀ ਪੜ੍ਹ ਲਈਏ, ਵਿਚਾਰ ਲਈਏ, ਬਹੁਤ ਕਿਸਮਤ ਵਾਲੀ ਗੱਲ ਹੋਵੇਗੀ, ਪਰ ਇਹ ਬਾਣੀ ਦਾ ਇੱਕ ਇੱਕ ਅੱਖਰ ਬੜਾ ਕੀਮਤੀ ਆ। ਇੱਕ ਕਥਾ ਹੈ ਤਾਂ ਕਿਸੇ ਦੇ ਘਰੇ ਜਦੋਂ ਮਹਾਂਪੁਰਖਾਂ ਨੇ ਦੱਸਿਆ ਵੀ ਪਿੰਗਲਾ ਲੜਕਾ ਪੈਦਾ ਹੋ ਗਿਆ ਕੋਈ, ਜਦੋਂ ਉਹਦੀ ਉਮਰ ਬੱਚੇ ਦੀ 10-12 ਸਾਲ ਦੀ ਹੋਈ, ਇੱਕ ਦਿਨ ਉਹਨੇ ਆਪਣੇ ਮਾਂ ਪਿਓ ਨੂੰ ਆਪਣੇ ਕਿਸੇ ਰਿਸ਼ਤੇਦਾਰ ਨਾਲ ਇਹ ਗੱਲਾਂ ਕਰਦਿਆਂ ਸੁਣ ਲਿਆ ਵੀ ਸਾਡੇ ਘਰੇ ਤਾਂ ਇਹ ਪਿੰਗਲਾ ਪੈਦਾ ਹੋ ਗਿਆ, ਸਾਨੂੰ ਇਹਦੀ ਸਾਂਭ ਸੰਭਾਲ ਕਰਨੀ ਪੈਂਦੀ ਆ, ਬੈਠੇ ਬੈਠੇ ਨੂੰ ਰੋਟੀ ਦੇਣੀ ਪੈਂਦੀ ਆ, ਪਾਣੀ ਦੇਣਾ ਪੈਂਦਾ, ਦੇਖਭਾਲ ਕਰਨ ਕਰਕੇ ਸਾਡਾ ਬਹੁਤਾ ਸਮਾਂ ਇਹਦੇ ਵਿੱਚ ਹੀ ਲੰਘ ਜਾਂਦਾ। ਉਹ ਜਿਹੜਾ ਬੱਚਾ ਸੀਗਾ ਭਾਵੇਂ ਸਰੀਰ ਕਰਕੇ ਪਿੰਗਲਾ ਸੀ, ਪਰ ਅਧਿਆਤਮਿਕ ਰੁਚੀ ਵਾਲਾ ਸੀਗਾ, ਭਾਉ ਭਗਤੀ ਵਾਲਾ ਸੀ। ਕਹਿਣ ਲੱਗਾ, ਦੇਖੋ ਜੀ, ਇਹ ਤੁਹਾਨੂੰ ਵਹਿਮ ਆ ਵੀ ਮੈਂ ਤੁਹਾਡਾ ਦਿੱਤਾ ਖਾਨਾ, ਮੈਂ ਤਾਂ ਰੱਬ ਦਾ ਦਿੱਤਾ ਹੀ ਖਾਂਦਾ ਹਾਂ। ਮੇਰੀ ਸਾਰ ਸੰਭਾਲ ਕਰਨ ਵਾਲਾ ਪਰਮਾਤਮਾ ਵਾ, ਤੁਸੀਂ ਨਹੀਂ ਹੈਗੇ। ਇਹ ਤੁਹਾਡੀ ਇੱਕ ਹਉਮੈ ਆ ਵੀ ਤੁਸੀਂ ਮੈਨੂੰ ਸੰਭਾਲਦੇ ਹੋ। ਘਰਦਿਆਂ ਨੂੰ ਉਹਦੀ ਗੱਲ ਸੁਣ ਕੇ ਬੜਾ ਗੁੱਸਾ ਆਇਆ। ਘਰਦੇ ਥੋੜ੍ਹੇ ਸੀਗੇ ਨਾਸਤਿਕ ਬਿਰਤੀ ਵਾਲੇ, ਕਹਿਣ ਲੱਗੇ ਠੀਕ ਆ, ਜੇ ਇੱਦਾਂ ਹੀ ਆ ਨਾ ਤੈਨੂੰ ਜੰਗਲ 'ਚ ਛੱਡ ਆਉਂਦੇ ਆ, ਦੇਖਦੇ ਆ ਵੀ ਕੌਣ ਤੇਰੀ ਸੰਭਾਲ ਕਰਦਾ, ਕੌਣ ਤੈਨੂੰ ਰੋਟੀ ਪਾਣੀ ਦਿੰਦਾ। ਬੰਦੇ ਅੰਦਰ ਇੱਕ ਹਉਮੈ ਜਿਵੇਂ ਹੁੰਦੀ ਆ, ਉਹਨਾਂ ਨੇ ਉਸ ਹਿਸਾਬ ਨਾਲ ਗੱਲ ਕੀਤੀ ਆ ਜੀ। ਕਿਉਂਕਿ ਦਰਅਸਲ 10-12 ਸਾਲ ਦੇ ਪਿੰਗਲੇ ਬੱਚੇ ਤੋਂ ਤੰਗ ਆ ਚੁੱਕੇ ਸੀ, ਪਰੇਸ਼ਾਨ ਸੀਗੇ। ਉਹਦੀ ਇਹੋ ਜਿਹੀ ਗੱਲ ਸੁਣ ਕੇ ਉਹਨੂੰ ਜੰਗਲ 'ਚ ਛੱਡ ਆਏ। ਪਰ ਉਹ ਰੱਬ ਦਾ ਕੋਈ ਭਗਤ ਸੀਗਾ, ਕੋਈ ਪਿਛਲੇ ਜਨਮ ਦੇ ਸੰਸਕਾਰ ਸੀਗੇ ਸਾਧ ਸੰਗਤ ਜੀ। ਜੰਗਲ ਵਿੱਚ ਹੀ ਉਹ ਬੱਚੇ ਨੇ ਚੌਂਕੜੀ ਮਾਰ ਲਈ ਆ, ਰੱਬ ਦੇ ਚਰਨਾਂ ਵਿੱਚ ਜੁੜ ਗਿਆ। ਕੀ ਹੋਇਆ ਉਧਰੋਂ ਇੱਕ ਦਿਨ, ਇਹ ਕਥਾ ਜਿਹੜੀ ਆ ਇਸ ਤਰ੍ਹਾਂ ਹੈ ਵੀ ਉੱਥੋਂ ਕੋਈ ਦੇਵਤਾ ਜੀ ਲੰਘੇ ਆ, ਦੇਵਤੇ ਸੁਭਾਅ ਵਾਲੇ। ਉਹ ਪਿੰਗਲੇ ਬੱਚੇ ਨੂੰ ਇਸ ਤਰ੍ਹਾਂ ਨਿਰੰਕਾਰ ਦੇ ਚਰਨਾਂ ਵਿੱਚ ਜੁੜਿਆ ਵੇਖਿਆ, ਕਹਿਣ ਲੱਗੇ ਮੇਰਾ ਚਿੱਤ ਕਰਦਾ ਤੈਨੂੰ ਕੁਝ ਦੇਣ ਨੂੰ। ਹੁਣ ਜਿਹੜੀ ਗੱਲ ਇੱਥੇ ਮੈਂ ਖੋਲ੍ਹਣੀ ਚਾਹੁੰਦਾ ਉਹ 'ਤੇ ਗੌਰ ਕਰਿਓ। ਉਹ ਬੱਚਾ ਕਹਿਣ ਲੱਗਾ, ਆਪਣੇ ਕੋਲੋਂ ਦੇਵੋਗੇ ਕਿ ਮੇਰੇ ਕਰਮਾਂ ਚੋਂ? ਉਹ ਦੇਵਤੇ ਨੂੰ ਕਹਿਣ ਲੱਗੇ।
ਉਹ ਦੇਵਤਾ ਕਹਿਣ ਲੱਗਾ, ਦੇਵਾਂਗਾ ਤਾਂ ਤੇਰੇ ਕਰਮਾਂ ਚੋਂ ਹੀ। ਉਹ ਬੱਚਾ ਕਹਿਣ ਲੱਗਾ, ਜੋ ਮੇਰੇ ਕਰਮਾਂ ਵਿੱਚ ਆ ਤਾਂ ਮੈਨੂੰ ਮਿਲ ਹੀ ਜਾਣਾ, ਜੇ ਤੁਸੀਂ ਮੈਨੂੰ ਆਪਣੇ ਕੋਲੋਂ ਕੁਝ ਦੇ ਸਕਦੇ ਹੋ ਤਾਂ ਦਿਓ ਮੈਨੂੰ, ਨਹੀਂ ਨਹੀਂ ਮੈਨੂੰ ਲੋੜ। ਉਹ ਦੇਵਤਾ ਕਹਿਣ ਲੱਗਾ, ਜੋ ਵੀ ਦੇਵਾਂਗਾ, ਦੇਣਾ ਤਾਂ ਤੇਰੇ ਕਰਮਾਂ ਚੋਂ ਹੀ ਆ, ਆਪਣੇ ਕੋਲੋਂ ਅਸੀਂ ਕੁਝ ਨਹੀਂ ਦੇ ਸਕਦੇ, ਜੋ ਕੁਝ ਕਰਮਾਂ ਵਿੱਚ ਨਹੀਂ ਲਿਖਿਆ ਉਹ ਨਹੀਂ ਮਿਲ ਸਕਦਾ, ਉਹੀ ਮਿਲਣਾ ਜੋ ਕਰਮਾਂ 'ਚ ਲਿਖਿਆ। ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਜਿੰਨਾ ਵੀ ਧੰਨ ਕਹੀਏ ਥੋੜ੍ਹਾ, ਇੰਨੀ ਬਖਸ਼ਿਸ਼ ਭਰੀ ਆ ਉਹਨਾਂ ਦੀ ਬਾਣੀ, sukhmani sahib ਦੀ ਬਾਣੀ, ਜੋ ਕਿ ਦਾਤ ਕਰਮਾਂ ਵਿੱਚ ਵੀ ਨਹੀਂ ਲਿਖੀ ਹੁੰਦੀ ਉਹ ਵੀ ਪ੍ਰਾਪਤ ਹੋ ਜਾਂਦੀ ਆ। ਪਰ ਲੋੜ ਆ ਸਿਦਕ ਨਾਲ, ਭਰੋਸੇ ਨਾਲ sukhmani sahib ਦਾ ਲੜ ਫੜਨ ਦੀ। ਜਿਹੜਾ sukhmani sahib ਦੀ ਬਾਣੀ ਨਾਲ ਪ੍ਰੀਤ ਕਰੇਗਾ, ਗੁਰੂ ਆਪਣੀ ਬਖਸ਼ਿਸ਼ ਕਰਕੇ ਉਹਦੇ ਕਰਮਾਂ ਤੇ ਲਕੀਰ ਫੇਰ ਦੇਵੇਗਾ। ਇਸ ਕਰਕੇ ਉਹ ਦੇਵਤੇ ਸੁਭਾਅ ਵਾਲੇ ਨੇ ਉਹਨੂੰ ਫਿਰ ਆਖਿਆ, ਭਾਈ ਤੂੰ sukhmani sahib ਦੀ ਬਾਣੀ ਪੜ੍ਹਿਆ ਕਰ। ਇੱਕ ਵਾਰ ਬਾਬਾ ਨੰਦ ਸਿੰਘ ਜੀ ਨੂੰ ਕਿਸੇ ਨੇ ਸਵਾਲ ਕੀਤਾ ਸੀ ਕਿ ਕਰਮ ਵੱਡੇ ਆ ਕਿ ਜੀ ਭਗਤੀ? ਬਾਬਾ ਜੀ ਕਹਿਣ ਲੱਗੇ, ਜਿਸ ਗੁਰੂ ਨਾਨਕ ਜੀ ਨੇ ਦੋਵੇਂ ਚੀਜ਼ਾਂ ਬਣਾਈਆਂ ਉਹਨਾਂ ਦੇ ਚਰਨ ਫੜ ਲਓ, ਉਹ ਵੱਡੇ ਆ। ਭਗਤੀ ਵੀ ਉਹਨਾਂ ਦੀ ਹੋਈ ਆ, ਕਰਮ ਵੀ ਉਹਨਾਂ ਨੇ ਬਣਾਏ ਆ, ਉਹ ਸਭ ਕੁਝ ਕਰ ਸਕਦੇ ਆ, ਕਰਮ ਵੀ ਬਦਲ ਸਕਦੇ ਆ, ਜਿੱਧਰ ਵੀ ਕਮੀ ਹੋਵੇ ਕਿ ਉਹ ਪਾਸਾ ਪੂਰਾ ਕਰ ਦੇਣਗੇ। sukhmani sahib ਦੀ ਬਾਣੀ ਪੜ੍ਹਨ ਦੇ ਨਾਲ ਕਿੰਨਿਆਂ ਤੇ ਬਖਸ਼ਿਸ਼ਾਂ ਹੋਈਆਂ, ਕਿੰਨਿਆਂ ਦੀਆਂ ਝੋਲੀਆਂ ਭਰੀਆਂ, ਕਿੰਨਿਆਂ ਦੇ ਕਰਮ ਬਦਲੇ, ਇਹ ਲਿਖਣ ਲੱਗ ਜਾਈਏ ਕਿਤਾਬਾਂ ਹੀ ਭਰ ਜਾਣਗੀਆਂ ਜੀ। ਬਹੁਤ ਜ਼ਿਆਦਾ ਲੋਕਾਂ ਦੇ ਆਪਾਂ ਕਹਿ ਸਕਦੇ ਹਾਂ ਕਰਮ ਬਦਲੇ ਆ ਜੀ। ਐਵੇਂ ਫਿਰ ਉਹ ਜਿਹੜਾ ਪਿੰਗਲਾ ਬੱਚਾ ਸੀ, ਉਹਨੇ ਸ੍ਰੀ sukhmani sahib ਦੀ ਬਾਣੀ ਜਿਹੜੀ ਸੀ ਉਹਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਇੱਕੋ ਹੀ ਪੰਕਤੀ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਉਹਦਾ ਪਿੰਗਲਾਪਣ ਤਾਂ ਦੂਰ ਹੋਇਆ ਹੀ ਹੋਇਆ, ਉਹ 'ਤੇ ਏਡੀ ਕਿਰਪਾ ਹੋ ਗਈ ਕਿ ਉਹ ਗੁਰਮੁਖ ਬਣ ਗਿਆ। ਭਾਵੇਂ ਕਿ ਉਹਦੇ ਪੂਰਬਲੇ ਸੰਸਕਾਰ ਸੀਗੇ, ਪਰ ਇਹ ਜਾਪ ਕਰਨ ਕਰਕੇ, ਰਸਨਾ ਕਰਨ ਕਰਕੇ, ਰਸਨਾ ਰਾਹੀਂ ਜਦੋਂ ਉਹਨੇ ਜਪਿਆ, ਘਰ ਦੇ ਵੀ ਫਿਰ ਹੌਲੀ ਹੌਲੀ ਉਹਨਾਂ ਦਾ ਮਨ ਵੀ ਬਦਲ ਗਿਆ, ਸਾਰੇ ਉਹਦਾ ਸਤਿਕਾਰ ਕਰਨ ਲੱਗ ਗਏ। ਜਦੋਂ ਲੋਕ ਕਹਿਣ ਲੱਗ ਗਏ ਕੋਈ ਭਗਤ ਆ, ਸਾਰੇ ਉਹਦੀ ਸਾਂਭ ਸੰਭਾਲ ਕਰਨ ਲੱਗ ਗਏ, ਚੇਲੇ ਬਣ ਗਏ ਉਹਦੇ। ਫਿਰ ਘਰ ਦੇ ਉਹਨੂੰ ਵਾਪਸ ਲੈ ਗਏ ਸੀਗੇ। ਇਸ ਕਰਕੇ ਫਿਰ ਉਹਦਾ ਬੜਾ ਸਤਿਕਾਰ ਹੋਇਆ। ਕਹਿਣ ਦਾ ਭਾਵ ਇਹ ਆ ਕਿ ਇਹ sukhmani sahib ਦੀ ਬਾਣੀ ਜਿਹੜੀ ਆ, ਇਹ ਮੱਥੇ ਦੇ ਲੇਖ ਬਦਲ ਦਿੰਦੀ ਆ ਜੀ। ਇੱਕ ਗੱਲ ਯਾਦ ਰੱਖਿਓ, ਗੁਰੂ ਦੇ ਸਿੱਖ ਦੀਆਂ ਰੇਖਾਵਾਂ ਹੱਥਾਂ ਜਾਂ ਮੱਥੇ ਤੇ ਨਹੀਂ। ਬਾਬਾ ਨੰਦ ਸਿੰਘ ਜੀ ਦੇ ਸੇਵਾਦਾਰ ਹੋਏ ਆ ਕਵੀ ਮਧੂਸੂਦਨ ਸਿੰਘ ਜੀ। ਇੱਕ ਵਾਰੀ ਉਹ ਦਿੱਲੀ ਵਿੱਚ ਕਿਸੇ ਮਿੱਤਰ ਦੇ ਘਰੇ ਗਏ। ਦਿੱਲੀ ਦਾ ਇੱਕ ਬਹੁਤ ਵੱਡਾ ਜੋਤਸ਼ੀ ਸੀਗਾ। ਗੱਲਾਂ ਗੱਲਾਂ ਵਿੱਚ ਕਵੀ ਜੀ ਆਪਣਾ ਹੱਥ ਆਪਣੇ ਜੋਤਸ਼ੀ ਮਿੱਤਰ ਦੇ ਅੱਗੇ ਕਰਕੇ ਕਹਿਣ ਲੱਗੇ ਵੀ ਮੇਰਾ ਵੀ ਹੱਥ ਦੇਖ ਕੇ ਦੱਸੋ ਕੀ ਲਿਖਿਆ।
ਕਹਿੰਦੇ ਹਨ ਕਿ ਉਹ ਜੋਤਸ਼ੀ ਜੋ ਦਿੱਲੀ ਦਾ ਬਹੁਤ ਮਸ਼ਹੂਰ ਮੰਨਿਆ ਪਰਮੰਨਿਆ ਜੋਤਸ਼ੀ ਸੀਗਾ, ਉਹਨੇ ਕਵੀ ਜੀ ਦਾ ਹੱਥ ਆਪਣੇ ਦੋਹਾਂ ਹੱਥਾਂ ਵਿੱਚ ਫੜ ਲਿਆ। ਵਿੱਦਿਆ ਪੜ੍ਹੀ ਹੋਈ ਸੀ ਜੋਤਿਸ਼ ਦੀ, ਤੇ ਅੱਖਾਂ ਵਿੱਚ ਉਹਦੇ ਬਰਾਗ ਦੇ ਹੰਝੂ ਆ ਗਏ। ਕਹਿਣ ਲੱਗਾ, ਕਵੀ ਜੀ, ਸਿੱਖ ਦੀਆਂ ਰੇਖਾਵਾਂ ਹੱਥਾਂ ਤੇ ਨਹੀਂ ਹੁੰਦੀਆਂ। ਕਵੀ ਜੀ ਹੈਰਾਨ ਹੋ ਕੇ ਕਹਿਣ ਲੱਗੇ ਵੀ ਸਿੱਖ ਦੀਆਂ ਰੇਖਾਵਾਂ ਰੱਬ ਨੇ ਕਿਧਰੇ ਵੱਖਰੀਆਂ ਲਿਖੀਆਂ ਹੋਈਆਂ ਨੇ? ਉਹ ਜੋਤਸ਼ੀ ਕਹਿਣ ਲੱਗਾ, ਨਹੀਂ, ਅਸਲ ਵਿੱਚ ਗੱਲ ਇਹ ਆ, ਆਓ ਮੇਰੇ ਨਾਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਬਾਰ ਸਾਹਿਬ ਕਮਰੇ ਵਿੱਚ ਲੈ ਗਿਆ। ਆਖਣ ਲੱਗਾ, ਜਦੋਂ ਗੁਰੂ ਦਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਰਾਹੀਂ, ਜਪਜੀ ਸਾਹਿਬ ਰਾਹੀਂ, sukhmani sahib ਦੀ ਬਾਣੀ ਰਾਹੀਂ ਜਾਂ ਕਿਵੇਂ ਵੀ ਗੁਰੂ ਦੇ ਚਰਨਾਂ ਵਿੱਚ ਜੁੜਨ ਤੋਂ ਬਾਅਦ ਅਰਦਾਸ ਕਰਦਾ ਕਿ ਸਤਿਗੁਰੂ ਜੀ ਕਿਰਪਾ ਕਰਨੀ, ਸਰਬੱਤ ਦਾ ਭਲਾ ਕਰਨਾ, ਦਿਨ ਸੁੱਖਾਂ ਦਾ ਬਤੀਤ ਕਰਵਾਉਣਾ, ਤਾਂ ਉਦੋਂ ਉਹਦੀਆਂ ਜਿੰਨੀਆਂ ਵੀ ਮਾੜੀਆਂ ਰੇਖਾਵਾਂ ਹੁੰਦੀਆਂ ਨੇ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਆ ਜਾਂਦੀਆਂ ਨੇ। ਤੇ ਇਹ ਭਰੋਸਾ ਰੱਖਣਾ ਪੈਂਦਾ, ਇਹ ਬਾਣੀ ਦੇ ਭਰੋਸੇ ਨਾਲ ਕਹਿਣਾ ਪਵੇਗਾ, ਜਿਹੜਾ ਵੀ sukhmani sahib ਦੀ ਬਾਣੀ ਦਾ ਨੇਮੀ ਆ, sukhmani sahib ਦੀ ਬਾਣੀ ਨਾਲ ਅੰਦਰ ਤੋਂ ਪ੍ਰੇਮ ਕਰਦਾ, ਜਿਹਦੀ ਬਾਣੀ ਇਹ ਖੁਰਾਕ ਬਣ ਚੁੱਕੀ ਆ, ਉਹਦੀਆਂ ਮਾੜੀਆਂ ਰੇਖਾਵਾਂ ਗੁਰੂ ਆਪਣੇ ਚਰਨਾਂ ਵਿੱਚ ਲੈ ਲੈਂਦਾ ਹੈ। ਗੁਰਮੁਖ ਪਿਆਰਿਓ, ਜਦੋਂ ਕਵੀ ਜੀ ਜੋਤਸ਼ੀ ਦੀ ਇਹ ਗੱਲ ਸੁਣ ਕੇ ਬੜੇ ਹੈਰਾਨ ਹੋ ਕੇ ਪੁੱਛਣ ਲੱਗੇ ਵੀ ਤੁਸੀਂ ਤਾਂ ਮੰਨੇ ਪਰਮੰਨੇ ਜੋਤਸ਼ੀ ਹੋ, ਤਾਂ ਵੀ ਕਹੀ ਜਾਂਦੇ ਹੋ, ਫਿਰ ਤੁਸੀਂ ਧੰਦਾ ਕਿਉਂ ਕਰਦੇ ਹੋ ਇਹ? ਉਹ ਕਹਿਣ ਲੱਗਾ, ਅਸਲ ਵਿੱਚ ਦਿੱਲੀ ਦੇ ਲੋਕਾਂ ਕੋਲ ਪੈਸਾ ਬਹੁਤ ਆ, ਇਹ ਬਿਜ਼ਨਸਮੈਨ ਆ, ਇਹ ਵਪਾਰੀ ਬੰਦੇ ਆ, ਵੀ ਮੈਂ ਤਾਂ ਮਾਇਆ ਦੀ ਖਾਤਰ ਕਰਦਾ, ਕਿਉਂਕਿ ਲੋਕਾਂ ਵਿੱਚ ਅੰਧ ਵਿਸ਼ਵਾਸ ਬਹੁਤ ਜ਼ਿਆਦਾ ਵਾ। ਮੈਂ ਕੀ, ਬਹੁਤ ਸਾਰੇ ਪੰਡਿਤ ਜੋਤਸ਼ੀ ਇਹ ਗੱਲ ਦਾ ਫਾਇਦਾ ਚੱਕਦੇ ਆ, ਉਹ ਪੈਸੇ ਲੁੱਟਦੇ ਆ। ਤਾਂ ਇਹ ਬਾਬਾ ਨੰਦ ਸਿੰਘ ਜੀ ਦਾ ਬਚਨ ਆ ਵੀ sukhmani sahib ਦੀ ਬਾਣੀ ਦੀ ਵਿਸ਼ੇਸ਼ਤਾ ਹੀ ਇਹ ਆ ਵੀ ਜੇ ਕੋਈ ਸ਼ਰਧਾ ਭਾਵਨਾ ਨਾਲ sukhmani sahib ਦੀ ਬਾਣੀ ਦਾ ਆਸਰਾ ਲਵੇਗਾ, ਉਹਦੇ ਕਰਮਾਂ ਨੂੰ ਜ਼ਰੂਰ ਧੱਕਾ ਲੱਗ ਜਾਵੇਗਾ। ਉਹ ਗੁਰੂ ਕੋਲੋਂ ਆਪਣੇ ਮਾੜੇ ਕਰਮ ਜਿਹੜੇ ਆ ਉਹ ਖਤਮ ਕਰਵਾ ਲਵੇਗਾ। ਜੁਗਤੀ, ਮਰਿਆਦਾ ਤੇ ਸ਼ਰਧਾ ਨਾਲ ਜਿਹੜਾ ਸੁਖਮਨੀ ਸਾਹਿਬ ਦਾ ਲੜ ਫੜੇਗਾ, ਉਹਦੀਆਂ ਝੋਲੀਆਂ ਭਰ ਜਾਣਗੀਆਂ। ਗੱਲ ਇਹ ਆ ਕਿਉਂਕਿ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੇਵਾ ਕਰਨੀ, ਗੁਰੂ ਨਾਨਕ ਸਾਹਿਬ ਜੀ ਸਮਝ ਕੇ, ਪ੍ਰਗਟ ਗੁਰਾਂ ਕੀ ਦੇਹ ਸਮਝ ਕੇ ਸੇਵਾ ਕਰਨੀ, ਇਹ ਵਿਰਲਿਆਂ ਦੇ ਹਿੱਸੇ ਹੀ ਆਇਆ। ਬਹੁਤੇ ਲੋਕ ਆ ਜਿਹੜੇ ਸੇਵਾ ਤਾਂ ਕਰਦੇ ਹਨ, ਪਰ ਕਈ ਦਿਖਾਵੇ ਲਈ ਕਰਦੇ ਆ, ਕਈ ਹਉਮੈ ਵਿੱਚ ਆ ਕੇ ਕਰਦੇ ਆ, ਕੋਈ ਵਿਰਲਾ ਹੀ ਆ ਜਿਹੜਾ ਹਉਮੈ ਗਵਾ ਕੇ ਬਾਣੀ ਪੜ੍ਹਦਾ। ਇਸ ਕਰਕੇ ਤੁਸੀਂ ਭਾਈ ਰੋਜ਼ ਜਦੋਂ ਪਾਠ ਕਰਦੇ ਹੋ, ਭਾਵਨਾ ਬਣਾ ਕੇ ਪਾਠ ਕਰਨਾ। ਜੇ ਭਾਵਨਾ ਬਣਾ ਕੇ ਬਾਣੀ ਪੜ੍ਹੋਗੇ ਕਿ ਇਹ ਜਿਹੜੀ ਬਾਣੀ ਆ ਇਹ ਸਾਡੇ ਗੁਰੂਆਂ ਦੀ ਬਾਣੀ ਆ, ਇਹਨੇ ਆਪਣੇ ਆਪ ਤੁਹਾਡੇ ਤੇ ਅਸਰ ਕਰਨਾ, ਆਪਣੇ ਆਪ ਤੁਹਾਡੇ ਅੰਦਰ ਉਹ ਜਿਹੜੀ ਬਾਣੀ ਦਾ ਰਸ ਆ ਉਹ ਤੁਹਾਨੂੰ ਆਉਣ ਲੱਗ ਜਾਏਗਾ, ਪਰ ਇੱਕਦਮ ਨਹੀਂ, ਹੌਲੀ ਹੌਲੀ ਆਵੇਗਾ ਜੀ।
ਤੇ ਬਾਕੀ ਆਪਾਂ ਸੰਸਾਰ ਵਿੱਚ ਵੇਖ ਰਹੇ ਹਾਂ ਕਿ ਮਨ ਨੂੰ ਫਸਾਉਣ ਵਾਲੀਆਂ ਚੀਜ਼ਾਂ ਇੱਕ ਨਹੀਂ ਬਹੁਤ ਜ਼ਿਆਦਾ ਨੇ। ਸਰਵਰ ਪੰਖੀ ਹੇਕੜੋ ਫਾਹੀ ਵਾਲ 50। ਮਨ ਨੂੰ ਉਲਝਾਉਣ ਵਾਲੀਆਂ ਚੀਜ਼ਾਂ ਕਿੰਨੀਆਂ ਨੇ ਜੀ, ਇੱਕ ਥੋੜ੍ਹੀ ਆ, ਬਹੁਤ ਜ਼ਿਆਦਾ ਨੇ। ਪਰ ਅਸੀਂ ਵੇਖਦੇ ਹਾਂ ਕਿ ਬੰਦਾ ਇਹਨਾਂ ਵਿੱਚ ਫਸ ਵੀ ਜਾਂਦਾ, ਕਿਉਂਕਿ ਆਸੇ-ਪਾਸੇ ਸਾਡੇ ਇਹੋ ਜਿਹੀਆਂ ਚੀਜ਼ਾਂ ਨੇ ਜੋ ਸਾਨੂੰ ਉਲਝਾ ਲੈਂਦੀਆਂ ਨੇ, ਜਿਹਦੇ ਕਰਕੇ ਸਾਡੇ ਤੋਂ ਭਜਨ ਬੰਦਗੀ ਹੁੰਦੀ ਹੋਈ ਨਹੀਂ। ਤਾਂ ਉਹ ਚੀਜ਼ਾਂ ਇਸ ਤਰ੍ਹਾਂ ਵਾ, ਕਲੇਸ਼ ਸ਼ੁਰੂ ਹੋ ਜਾਂਦੇ ਆ, ਵਿਕਾਰ ਸ਼ੁਰੂ ਹੋ ਜਾਂਦੇ ਆ। ਜ਼ਿਕਰ ਆਉਂਦਾ ਇੱਕ ਵਾਰ ਭਗਤ ਕਬੀਰ ਜੀ ਅਕਸਰ ਹੀ ਬਾਹਰ ਜਾਂਦੇ ਹੁੰਦੇ ਸੀ ਕਾਂਸ਼ੀ ਤੋਂ। ਇੱਕ ਬੁੱਢਾ ਆਦਮੀ ਖੇਤ ਵਿੱਚ ਬੈਠਾ ਹੁੰਦਾ ਸੀ। ਇੱਕ ਦਿਨ ਭਗਤ ਜੀ ਨੇ ਕਿਹਾ, ਭਾਈ ਭਜਨ ਕਰਿਆ ਕਰ। ਕਹਿੰਦਾ ਜੀ ਬੱਚੇ ਮੇਰੇ ਛੋਟੇ ਆ, ਅਜੇ ਜਵਾਨ ਹੋ ਲੈਣ ਫਿਰ ਭਜਨ ਕਰਾਂਗਾ। ਜਦੋਂ ਬੱਚੇ ਜਵਾਨ ਹੋ ਗਏ, ਕਬੀਰ ਸਾਹਿਬ ਜੀ ਫਿਰ ਮਿਲੇ ਆ, ਕਿਹਾ ਭਾਈ ਭਜਨ ਕਰਿਆ ਕਰ। ਕਹਿੰਦਾ ਜੀ ਇਹਨਾਂ ਨੂੰ ਵਿਆਹ ਲਈਏ ਫਿਰ ਭਜਨ ਕਰਾਂਗਾ। ਜਦੋਂ ਸ਼ਾਦੀਆਂ ਵੀ ਹੋ ਗਈਆਂ, ਕਬੀਰ ਸਾਹਿਬ ਜੀ ਨੇ ਕਿਹਾ ਭਾਈ ਹੁਣ ਦੱਸ। ਕਹਿੰਦਾ ਪੋਤਰਿਆਂ ਦੀ ਮੁਰਾਦ ਆ, ਮਨ ਦੇ ਵਿੱਚ ਰੀਝ ਆ, ਉਹਨਾਂ ਦਾ ਮੂੰਹ ਦੇਖ ਲਾਂ, ਜਦੋਂ ਪੋਤੇ ਹੋਏ ਉਦੋਂ ਬੰਦਗੀ ਕਰੂੰਗਾ। ਕਬੀਰ ਸਾਹਿਬ ਮਿਲੇ ਆ, ਪੋਤੇ ਵੀ ਹੋ ਗਏ, ਕਿਹਾ ਵੀ ਹੁਣ ਤਾਂ ਭਜਨ ਕਰ। ਕਹਿੰਦਾ ਪੋਤੇ ਛੋਟੇ ਨੇ, ਜਵਾਨ ਹੋ ਲੈਣ ਦੋ ਫਿਰ ਭਜਨ ਕਰਾਂਗਾ। ਜਦੋਂ ਪੋਤੇ ਵੀ ਜਵਾਨ ਹੋ ਗਏ, ਕਬੀਰ ਸਾਹਿਬ ਜੀ ਨੇ ਫਿਰ ਪੁੱਛਿਆ, ਕਹਿਣ ਲੱਗੇ ਭਾਈ ਹੁਣ ਤਾਂ ਸਭ ਕੁਝ ਹੋ ਗਿਆ, ਹੁਣ ਹੀ ਰੱਬ ਦਾ ਨਾਮ ਜਪ ਲਾ। ਕਹਿੰਦਾ ਨਹੀਂ ਜੀ ਭਗਤ ਜੀ, ਇਹ ਲਾਪਰਵਾਹ ਨੇ, ਰਾਤ ਨੂੰ ਸੌਂ ਜਾਂਦੇ ਆ, ਜੇ ਮੈਂ ਨਾ ਜਾਗਾਂ ਤਾਂ ਚੋਰੀ ਹੋ ਜੂਗੀ। ਕੁਝ ਸਮਾਂ ਪਿਆ, ਭਗਤ ਜੀ ਉੱਥੇ ਗਏ, ਬਾਬਾ ਨਜ਼ਰ ਹੀ ਨਹੀਂ ਆਇਆ। ਪੁੱਛਿਆ ਕਿ ਬਾਬਾ ਕਿੱਥੇ ਆ? ਉਹ ਪੁੱਤਰਾਂ ਪੋਤਿਆਂ ਵਾਲਾ ਜਿਹੜਾ ਇੱਥੇ ਬੈਠਦਾ ਸੀ। ਕਹਿੰਦੇ ਜੀ ਗੁਜ਼ਰ ਗਿਆ। ਕਬੀਰ ਸਾਹਿਬ ਜੀ ਨੇ ਫਿਰ ਅੰਤਰ ਧਿਆਨ ਹੋ ਕੇ ਦੇਖਿਆ ਵੀ ਉਹਦੇ ਘਰ ਵਿੱਚ ਲਵੇਰੇ ਨਾਲ ਬੜੀ ਮੁਹੱਬਤ ਸੀਗੀ, ਸਨੇਹ ਸੀਗਾ, ਗਾਈਆਂ ਮਈਆਂ ਪਾਲਦਾ ਸੀ, ਇੱਕ ਗਾਂ ਨਾਲ ਉਹਦੀ ਬੜੀ ਮੁਹੱਬਤ ਸੀ। ਜਦੋਂ ਮਰਿਆ, ਮਰਨ ਤੋਂ ਬਾਅਦ ਉਹ ਗਾਂ ਦੇ ਪੇਟ ਵਿੱਚ ਗਿਆ। ਵੱਛੇ ਦੀ ਜੂਨ ਵਿੱਚ ਹੋ ਕੇ ਜਦੋਂ ਜਵਾਨ ਹੋਇਆ, ਖੂਬ ਹਲ ਵਿੱਚ ਜੋੜਿਆ ਗਿਆ, ਹਲ ਜੋਇਆ ਗਿਆ ਉਹਦੇ ਨਾਲ, ਖੂਬ ਵਾਹਿਆ, ਬੁੱਢਾ ਹੋ ਗਿਆ। ਜਦੋਂ ਉਹਨਾਂ ਦੇ ਕੰਮ ਦਾ ਨਾ ਰਿਹਾ, ਉਹਨਾਂ ਗੱਡੀਵਾਨ ਅੱਗੇ ਵੇਚ ਦਿੱਤਾ। ਉਹਨਾਂ ਨੇ ਕੁਝ ਚਿਰ ਵਾਹਿਆ, ਜਦੋਂ ਉਹਨਾਂ ਦੇ ਕੰਮ ਦਾ ਨਾ ਰਿਹਾ, ਤੇਲੀ ਨੂੰ ਵੇਚਤਾ, ਜਿਨ੍ਹਾਂ ਨੇ ਕੋਹਲੂ ਅੱਗੇ ਕਾਫੀ ਚਿਰ ਵਾਹਿਆ। ਫਿਰ ਜਦੋਂ ਉਹਦਿਆਂ ਦੇ ਕੰਮ ਦਾ ਵੀ ਨਾ ਰਿਹਾ, ਉਹਨਾਂ ਨੇ ਕਸਾਈ ਨੂੰ ਦੇਤਾ। ਕਸਾਈ ਨੇ ਕੀ ਕੀਤਾ, ਮਾਰ ਕੇ ਜਿਹੜਾ ਉਹਦਾ ਮਾਸ ਸੀਗਾ ਵੇਚਤਾ, ਚਮੜਾ ਸੀ ਉਹ ਨਕਾਰੇ ਵਾਲੇ ਨਗਾਰੇ ਵਾਲੇ ਲੈ ਗਏ ਆ, ਉਹਨਾਂ ਨੇ ਨਗਾਰਾ ਬਣਾ ਲਿਆ। ਹੁਣ ਖੂਬ ਡੰਡੇ ਪੈਂਦੇ ਆ। ਇਹ ਵੇਖ ਕੇ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਬੈਲ ਬਨੇ ਹਲ ਮੇ ਜੁੱਤੇ ਲੈ ਗਾੜੀ ਮੇ ਦੀਨ, ਤੇਲੀ ਕੇ ਕੋਹਲੂ ਰਹੇ ਪੁਨ ਘੇਰ ਕਸਾਈ ਲੀਨ। ਮਾਸ ਕਟਾ ਬੋਟੀ ਵਿਕੀ ਚਮੜਨ ਮੜੀ ਨਕਾਰ, ਕੁਝ ਕੋ ਕਰਮ ਬਾਕੀ ਰਹੇ ਤਿਸ ਪਰ ਪੜਤੀ ਮਾਰ। ਇਸ ਤਰ੍ਹਾਂ ਭਾਵ ਕਿ ਬੰਦੇ ਦੇ ਮੁੱਖ ਤੇ ਇੰਨੀਆਂ ਚੋਟਾਂ ਪੈਂਦੀਆਂ ਜੀ।
ਜਿਹੜੇ ਰੱਬ ਦਾ ਨਾਮ ਨਹੀਂ ਜਪਦੇ। ਆਪਾਂ ਕਿੰਨੇ ਉਲਝਣਾਂ ਵਿੱਚ ਫਸੇ ਰਹਿੰਦੇ ਹਾਂ, ਟਾਲ ਮਟੋਲੇ ਆਪਾਂ ਕਿੰਨੇ ਕਰਦੇ ਹਾਂ। ਕਬੀਰ ਟਾਲੇ ਟੋਲੇ ਦਿਨ ਗਿਆ, ਵਿਆਜ ਬੜੰਤੋ ਜਾਏ। ਇਹ ਟਾਲ ਮਟੋਲਿਆਂ ਵਿੱਚ ਵਿਆਜ ਵੱਧ ਰਿਹਾ। ਉਹ ਜਿਹੜੀ ਪੂੰਜੀ ਮਿਲੀ ਸੀ ਉਹਨੂੰ ਅਸੀਂ ਖਰਾਬ ਕਰ ਰਹੇ ਹਾਂ। ਵਾਹਿਗੁਰੂ ਪਰਮੇਸ਼ਰ ਦੀ ਇਹ ਸਾਹਾਂ ਦੀ ਪੂੰਜੀ ਨੂੰ ਕਿੱਧਰਲੇ ਪਾਸੇ ਲੈ ਕੇ ਜਾ ਰਹੇ ਹਾਂ। ਤਾਂ ਕਹਿਣ ਦਾ ਭਾਵ ਤਾਂ ਇਹ ਆ ਵੀ ਸਾਡੀ ਜ਼ਿੰਦਗੀ ਆਬਾਦ ਨਹੀਂ, ਬਰਬਾਦ ਹੋ ਰਹੀ ਆ, ਪਰ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜ ਸਨਾਹੀ ਹਰ ਹਰੇ ਨਾਨਕ ਨਾਮ ਅਮੋਲ। ਕਹਿੰਦੇ ਨੇ ਬਹੁਤ ਸਾਰੇ ਸ਼ਾਸਤਰ, ਬਹੁਤ ਸਿਮਰਤੀਆਂ ਖੋਜ ਕੇ ਦੇਖੇ ਆ, ਇਹਨਾਂ ਪੁਸਤਕਾਂ ਤੇ ਕਈ ਵਾਰੀ ਗਿਆਨ ਚਰਚਾ ਕੀਤੀ ਆ, ਪਰ ਅਕਾਲ ਪੁਰਖ ਦੇ ਨਾਮ ਦੀ ਬਰਾਬਰੀ ਨਹੀਂ ਇਹ ਕਰ ਸਕਦੀਆਂ। ਉਹਦੇ ਨਾਮ ਦਾ ਮੁੱਲ ਨਹੀਂ ਪਾਇਆ ਜਾ ਸਕਦਾ। ਉਹਦਾ ਨਾਮ ਇੰਨਾ ਹੈ, ਜਾਪ ਤਾਪ ਗਿਆਨ ਸਭ ਧਿਆਨ। ਕੋਈ ਕਰਕੇ ਦੇਖ ਲਵੇ, ਕੋਈ ਕਰਕੇ ਦੇਖੇ। ਖਟ ਸ਼ਾਸਤਰ ਸਿਮਰਤ ਬਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧੇ ਫਿਰਿਆ। ਕਈ ਵਾਰੀ ਜਿਹੜੇ ਜੋਗੀ ਲੋਕ ਆ ਉਹ ਜੰਗਲਾਂ ਵਿੱਚ ਚਲੇ ਜਾਂਦੇ ਆ, ਅਨਕ ਪ੍ਰਕਾਰ ਕੀਏ ਬਹੁ ਜਤਨਾ, ਬਹੁਤ ਤਰ੍ਹਾਂ ਦੇ ਉਪਰਾਲੇ ਕਰਦੇ ਆ ਵੀ ਰੱਬ ਦੀ ਪ੍ਰਾਪਤੀ ਹੋਵੇ, ਪੁੰਨ ਦਾਨ ਵੀ ਕਰਦੇ ਆ, ਸਰੀਰ ਨੂੰ ਤੰਗੀ ਵੀ ਦਿੰਦੇ ਆ, ਵਰਤ ਨੇਮ ਕਰੇ ਬਹੁ ਭਾਤੀ, ਪਰ ਸਾਰੀਆਂ ਚੀਜ਼ਾਂ ਤੋਂ ਆਪਾਂ ਵੇਖਦੇ ਆ ਨਹੀਂ ਤੁਲ ਰਾਮ ਨਾਮ ਵਿਚਾਰ। ਰੱਬ ਦੇ ਨਾਮ ਦੇ ਤੋਲੇ ਚੀਜ਼ਾਂ ਨਹੀਂ ਹਨ, ਇਹ ਬਰਾਬਰੀ ਨਹੀਂ ਕਰ ਸਕਦੀਆਂ। ਤਾਂ ਇਸ ਤਰ੍ਹਾਂ ਭਾਈ sukhmani sahib ਦੀ ਬਾਣੀ ਦੀ ਇੱਕ ਪੰਕਤੀ ਤੁਹਾਡੀ ਜ਼ਿੰਦਗੀ ਬਦਲ ਸਕਦੀ ਆ, ਪਰ ਜੇ ਤੁਹਾਡਾ ਉਹਦੇ ਤੇ ਭਰੋਸਾ ਹੋਵੇ, ਯਕੀਨ ਹੋਵੇ, ਵਿਸ਼ਵਾਸ ਹੋਵੇ। ਜੇ ਵਿਸ਼ਵਾਸ ਨਹੀਂ ਤਾਂ ਬਜ਼ੁਰਗ ਵਾਲਾ ਹਾਲ ਹੋਊਗਾ। ਇਹਨੂੰ ਭਗਤ ਜੀ ਕਹਿੰਦੇ ਰਹੇ, ਭਾਈ ਤੂੰ ਭਗਤੀ ਕਰ ਲਾ, ਰੱਬ ਦਾ ਨਾਮ ਜਪ ਲਾ। ਕਿੰਨਾ ਕੁਝ ਉਹਨੇ ਕਿੰਨੇ ਟਾਲ ਮਟੋਲੇ ਕੀਤੇ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਨਾਮ ਜਪਣ ਵੇਲੇ ਬੰਦਾ ਬਹਾਨੇ ਕਰਦਾ, ਤਾਂ ਉਹ ਦਿਨ ਦੂਰ ਨਹੀਂ ਜਦੋਂ ਉਹ ਵੀ ਦਿਨ ਆਵੇਗਾ ਜਦੋਂ ਬੇਸੁੱਧ ਜੀ ਸੁੱਕੀ ਹੋਈ ਲੱਕੜ ਦੇ ਵਾਂਗ ਧਰਤੀ ਤੇ ਪਏ ਹੋਵਾਂਗੇ। ਤਾਂ ਗੁਰਮੁਖੋ, ਉਹ ਵੀ ਦਿਨ ਆਵੇਗਾ ਜਦੋਂ ਹੁਸਨ ਜਵਾਨੀ ਪਾਣੀ ਕੀ ਤਰ੍ਹਾਂ ਬਹਿ ਜਾਏਗੀ। ਏਕ ਦਿਨ ਬਸ ਫੋਟੋ ਹੀ ਯਾਦਗਾਰ ਰਹਿ ਜਾਏਗੀ। ਇਹ ਸਾਡੀ ਜਿਹੜੀ ਤਸਵੀਰ ਆ, ਫੋਟੋ ਯਾਦਗਾਰੀ ਬਣ ਕੇ ਰਹਿ ਜੂਗੀ। ਤਾਂ ਉਹ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਸਭ ਤੋਂ ਪਹਿਲਾਂ ਤਾਂ ਮਰਨਾ ਕਬੂਲ ਕਰ ਸਿੱਖਾ, ਫਿਰ ਹੀ ਤੂੰ ਵਾਹਿਗੁਰੂ ਦੇ ਦਰਬਾਰ ਵਿੱਚ ਆ ਸਕਦਾ। ਇਹ ਇੱਕ ਸ਼ਰਤ ਆ ਵੀ ਮਰਨਾ, ਵੀ ਮੈਂ ਮਰਾਂਗਾ, ਕਬੂਲ ਕਰ ਇਹਨੂੰ।
ਤਾਂ ਇਹ ਚੀਜ਼ਾਂ ਅਸੀਂ ਭੁੱਲਦੇ ਜਾ ਰਹੇ ਹਾਂ। ਇਸ ਕਰਕੇ ਸਾਡੇ ਅੰਦਰ ਹਉਮੈ, ਹਰ ਕੰਮ ਸਾਡਾ ਹਉਮੈ 'ਚ ਆ, ਤੇ ਜਿਹੜਾ ਕੰਮ ਹਉਮੈ 'ਚ ਹੋਵੇ ਕੀਤਾ ਉਹ ਕਦੇ ਸਫਲ ਨਹੀਂ ਹੋ ਸਕਦਾ। ਚਾਹੇ ਉਹ ਸੇਵਾ ਵਾ, ਚਾਹੇ ਉਹ ਬਾਣੀ ਪੜ੍ਹਨੀ ਆ, ਚਾਹੇ ਉਹ ਕੋਈ ਵੀ ਚੀਜ਼ ਆ। ਹਉਮੈ ਵਿੱਚ ਭਗਤੀ ਵੀ ਨਹੀਂ ਹੋ ਸਕਦੀ, ਹਉਮੈ ਵਿੱਚ ਨਾਮ ਨਹੀਂ ਜਪਿਆ ਜਾ ਸਕਦਾ, ਹਉਮੈ ਵਿੱਚ ਸੇਵਾ ਵੀ ਨਹੀਂ ਹੋ ਸਕਦੀ। ਪਰ ਜਿਹੜਾ ਗੁਰਮੁਖ ਇਹ ਆਪਾ ਨਿਵਾਰ ਕੇ, ਆਪਣੀ ਹੰਗਤਾ ਨੂੰ ਕੱਢ ਕੇ, ਹਉਮੈ ਨੂੰ ਛੱਡ ਕੇ ਇੱਕ ਅੱਖਰ ਵੀ ਬਾਣੀ ਦਾ ਮਨ 'ਚ ਵਸਾ ਲੈਂਦਾ ਹੈ, ਉਹਦੀ ਫਿਰ ਆਪਾਂ ਮੰਨੇ ਕੀ ਗਤ ਕਹੀ ਨਾ ਜਾਏ, ਉਹਦੇ ਬਾਰੇ ਕਿਹਾ ਹੀ ਨਹੀਂ ਜਾ ਸਕਦਾ, ਉਹਦੀ ਅਵਸਥਾ ਹੀ ਇੰਨੀ ਉੱਚੀ ਆ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਤਾਂ ਗੁਰਮੁਖੋ, ਇਹ ਜਿਹੜੀ ਬਾਣੀ ਆ, ਇਹਦਾ ਇੱਕ ਅੱਖਰ ਵੀ ਅੰਦਰ ਵਸ ਜਾਵੇ, ਸਾਰੀ ਜ਼ਿੰਦਗੀ ਹੀ ਬੰਦੇ ਦੀ ਬਦਲ ਜਾਵੇਗੀ। ਜਿਵੇਂ ਸੱਜਣ ਠੱਗ ਹੋਇਆ, ਉਹਨੂੰ ਮਹਾਰਾਜ ਨੇ ਆਖਿਆ, ਭਾਈ ਤੂੰ ਸੱਜਣ ਬਣ ਜਾ, ਨਾਮ ਤਾਂ ਤੇਰਾ ਸੱਜਣ ਆ, ਕੰਮ ਤੇਰੇ ਸੱਜਣਾਂ ਵਾਲੇ ਨਹੀਂ ਹਨ। ਬਲੀ ਕੰਧਾਰੀ ਦਾ ਹੰਕਾਰ ਮਹਾਰਾਜ ਨੇ ਤੋੜਿਆ। ਉਹ ਪਾਣੀ ਜਮ੍ਹਾਂ ਕਰ ਲੈਂਦਾ ਸੀ, ਕਿਸੇ ਨੂੰ ਦਿੰਦਾ ਹੀ ਨਹੀਂ ਸੀਗਾ। ਤਾਂ ਮਹਾਰਾਜ ਨੇ ਆਖਿਆ, ਭਾਈ ਰਾਹੀ ਪਾਂਧੀ ਪਿਆਸੇ ਆ, ਉਹਨਾਂ ਦੀ ਸੇਵਾ ਕਰਿਆ ਕਰ। ਹੰਕਾਰ ਹੋ ਗਿਆ, ਮਹਾਰਾਜ ਤੇ ਪੱਥਰ ਵੀ ਸੁੱਟਿਆ। ਗੁਰੂ ਜੀ ਨੇ ਪੰਜਾ ਲਾ ਕੇ ਪੱਥਰ ਰੋਕ ਲਿਆ, ਉਹਦਾ ਮਾਣ ਤੋੜਿਆ। ਕੁਝ ਲੋਕ ਹੁੰਦੇ ਆ ਜਿਹੜੇ ਸ਼ਬਦਾਂ ਨਾਲ ਸਮਝ ਜਾਂਦੇ ਆ, ਕਈਆਂ ਨੂੰ ਫਿਰ ਇਸ ਤਰ੍ਹਾਂ ਦੀ ਕਲਾ ਵੀ ਸਤਿਗੁਰ ਨੇ ਵਰਤਾਈ ਆ, ਪੱਥਰ ਹੀ ਰੋਕ ਲਿਆ ਉਹਦਾ, ਤਾਂ ਬਲੀ ਕੰਧਾਰੀ ਦਾ ਮਾਣ ਵੀ ਤੋੜ ਦਿੱਤਾ। ਤਾਂ ਗੁਰਮੁਖੋ, ਇਸ ਤਰ੍ਹਾਂ ਜਿਹੜਾ ਬਜ਼ੁਰਗ ਸੀ, ਬੱਚੇ ਦੀ ਜੂਨ 'ਚ ਪਿਆ, ਬਲਦ ਬਣਿਆ ਵੱਡਾ ਹੋ ਕੇ, ਕਦੇ ਕਿਵੇਂ ਜੋੜਿਆ ਗਿਆ, ਕਦੇ ਕਿਵੇਂ, ਅਖੀਰ ਦੇ ਵਿੱਚ ਦੇਖੋ ਕਸਾਈਆਂ ਕੋਲ ਭੇਜ ਦਿੱਤਾ। ਤਾਂ ਇਹ ਚੀਜ਼ਾਂ ਵਿੱਚ, ਚੱਕਰਾਂ ਵਿੱਚ ਨਹੀਂ ਪੈਣਾ ਆਪਾਂ। ਇਹ ਜੂਨਾਂ ਦਾ ਚੱਕਰ ਬਹੁਤ ਜ਼ਿਆਦਾ ਲੰਮਾ ਹੈ, ਇਹਨੂੰ ਸਮਝਣ ਦਾ ਯਤਨ ਕਰੀਏ। ਇਹ ਚੱਕਰ ਵਿੱਚ ਪੈ ਗਏ, 84 ਦੇ ਚੱਕਰ ਵਿੱਚ ਮੁੜ ਕੇ ਨਿਕਲਿਆ ਨਹੀਂ ਜਾਣਾ, ਵਾਰ-ਵਾਰ ਨਹੀਂ ਮਿਲਣੀ ਇਹ ਮਾਨਸ ਦੇਹੀ, ਮਾਨਸ ਦੇਹੀ। ਤਾਂ ਸਤਿਗੁਰੂ ਅੱਗੇ ਅਰਦਾਸ ਕਰੀਏ, ਗੁਰੂ ਮਹਾਰਾਜ ਜੀ ਰਹਿਮਤ ਕਰੋ। ਤਾਂ baba nand singh ji ਦੇ ਬਚਨ ਆ ਇਹ, ਭਾਈ ਜੇ sukhmani sahib ਦੀ ਬਾਣੀ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹੋਗੇ, ਇਹ ਤੁਹਾਡੇ ਲੇਖ ਵੀ ਬਦਲ ਦੇਵੇਗੀ, ਕਿਉਂਕਿ ਸੁੱਖਾਂ ਦੀ ਮਣੀ ਆ ਇਹ। ਜਿਹੜੇ ਸੁੱਖ ਨੂੰ ਬੰਦਿਆ ਤੂੰ ਪੈਸੇ ਵਿੱਚ ਲੱਭਦਾ, ਪੈਸਾ ਵੀ ਆ ਜਾਏਗਾ, ਮਨ ਨਹੀਂ ਟਿਕੇਗਾ, ਉਹ ਸੁੱਖ ਨਾਮ ਦੇ ਵਿੱਚ ਹੀ ਆ। ਜਿਹੜੇ ਸੁੱਖ ਨੂੰ ਤੂੰ ਲੱਭਦਾ ਫਿਰਦਾ ਵੀ ਚੀਜ਼ਾਂ ਵਿੱਚੋਂ, ਉਹ ਗੁਰਬਾਣੀ ਵਿੱਚੋਂ ਹੀ ਤੈਨੂੰ ਮਿਲੇਗਾ, ਉਹਦੀ ਸਿਫਤ ਸਲਾਹ ਦੇ ਵਿੱਚੋਂ ਹੀ ਮਿਲੇਗਾ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਤਾਂ ਇਹ ਵਾਹਿਗੁਰੂ ਦਾ ਨਾਮ ਸੁੱਖਾਂ ਦੀ ਮਣੀ ਆ, ਇਹਦਾ ਵਾਸ ਭਗਤਾਂ ਦੇ ਹਿਰਦੇ ਵਿੱਚ ਆ, ਜਿਨ੍ਹਾਂ ਅੰਦਰ ਭਗਤੀ ਆ, ਤਿਆਗ ਆ, ਬਿਰਾਗ ਆ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, Waheguru ji ki Fateh.